ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਔਰਗੈਂਜ਼ਾ ਦੇ ਵਿੱਚ ਵਰਕ ਵਾਲੇ ਸੂਟ ਹੈ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਜੀ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। Rajpura ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਸ਼ਾਪ ਤੇ ਆ ਕੇ ਤੁਸੀਂ ਪਰਚੇਜ਼ਿੰਗ ਕਰ ਸਕਦੇ ਹੋ। ਬਾਕੀ ਜਿਹੜਾ ਸੂਟ ਦਾ ਪ੍ਰਾਈਸ ਦੱਸਿਆ ਹੋਇਆ ਹੁੰਦਾ, ਇਹਦੇ ਵਿੱਚ ਕੋਰੀਅਰ ਚਾਰਜਿਸ ਇਨਕਲੂਡ ਨਹੀਂ ਹੁੰਦੇ, ਉਹ ਤੁਸੀਂ ਅਲੱਗ ਤੋਂ ਪੁੱਛਣੇ ਹੁੰਦੇ ਆ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬੜਾ ਸੋਹਣਾ ਮੈਰੂਨ ਕਲਰ ਦੇ ਵਿੱਚ ਸੂਟ ਹੈ ਔਰਗੈਂਜ਼ਾ ਦੇ ਵਿੱਚ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਹੈ ਔਰਗੈਂਜ਼ਾ ਦਾ ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਲੋਗੋ ਹਮੇਸ਼ਾ ਲੱਗਿਆ ਹੁੰਦਾ ਜੀ ਸੂਟ ਤੇ, ਜਿਹੜਾ ਵੀ ਬ੍ਰਾਂਡ ਦਾ ਸੂਟ ਹੁੰਦਾ, ਤੇ ਨੀਚੇ ਵੀ ਲੱਗਿਆ ਹੁੰਦਾ। ਤੇ ਬੜਾ ਸੋਹਣਾ ਬਰੀਕ ਪ੍ਰਿੰਟ ਦੇ ਵਿੱਚ ਹਲਕਾ ਹਲਕਾ ਪ੍ਰਿੰਟ ਹੈ ਇਹ ਜਿਹੜਾ ਤੁਹਾਨੂੰ ਦਿਖ ਰਿਹਾ ਵਿੱਚ, ਤੇ ਘੇਰੇ ਤੇ ਬੜਾ ਪਿਆਰਾ ਵਰਕ ਹੈ। ਇਹ ਘੇਰੇ ਤੇ ਵਰਕ ਆ ਜਾਣਾ, ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ। ਬਹੁਤ ਪਿਆਰਾ ਹੈਂਡ ਵਰਕ ਕੀਤਾ ਹੋਇਆ ਘੇਰੇ ਤੇ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਮੈਰੂਨ ਕਲਰ ਦੇ ਵਿੱਚ। ਇਹ ਫਰੰਟ ਲੁੱਕ ਆ ਜਾਣੀ, 3 ਮੀਟਰ ਦੀ ਕਰੇਪ ਦੀ ਬਾਟਮ ਹੈ ਤੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ ਸ਼ਰਟ ਦੇ ਬੈਕ ਤੇ। ਇਹ ਫਰੰਟ ਲੁੱਕ ਆ ਗਈ ਤੇ ਨਾਲ ਔਰਗੈਂਜ਼ਾ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਔਰਗੈਂਜ਼ਾ ਦਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਬੜੀ ਪਿਆਰੀ ਲੇਸ ਲੱਗੀ ਹੈ ਨਾਲ। ਬਹੁਤ ਪਿਆਰਾ ਸੂਟ ਇਹ ਲੁੱਕ ਦੇ ਵਿੱਚ ਬਹੁਤ ਸੋਹਣਾ, ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ। ਕਲਰ ਬੜਾ ਪਿਆਰਾ ਹੈ, ਉੱਪਰ ਤੋਂ ਬ੍ਰਾਂਡ ਦਾ ਸੂਟ ਹੈ, ਬਹੁਤ ਸੋਹਣੇ ਹੈਂਡ ਵਰਕ ਦੇ ਨਾਲ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ।
ਨੈਕਸਟ ਕਲਰ ਆ ਗਿਆ, ਡਾਰਕ ਗ੍ਰੀਨ ਕਲਰ ਹੈ ਜੀ। ਡਾਰਕ ਜਿਹੜਾ ਮੂੰਗੀਆ ਗ੍ਰੀਨ ਕਲਰ ਹੁੰਦਾ, ਕਾਲਸ ਤੇ ਬਲੈਕਿਸ਼ ਜਿਹੀ ਟੋਨ ਤੇ ਗ੍ਰੀਨ ਕਲਰ ਹੈ। ਇਹਦੇ ਵਿੱਚ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਜਿਹੜਾ ਬਿਲਕੁਲ ਬਰੀਕ ਪ੍ਰਿੰਟ ਸੀ, ਹਲਕਾ ਜਿਹਾ ਪ੍ਰਿੰਟ ਵੱਡਾ। ਇਹ ਜਿਹੜੀ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, ਉਹਦੇ ਵਿੱਚ ਬਿਲਕੁਲ ਬਰੀਕ ਫਲਾਵਰ ਸੀਗਾ। ਔਰਗੈਂਜ਼ਾ ਦੀ ਸ਼ਰਟ ਹੈ, ਕਰੇਪ ਦੀ ਬਾਟਮ ਰਹੂਗੀ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਘੇਰੇ ਤੇ ਸਾਰਾ ਹੈਂਡ ਵਰਕ ਹੋਇਆ, ਬਹੁਤ ਪਿਆਰਾ ਹੈਂਡ ਵਰਕ ਘੇਰੇ ਤੇ। ਯੈਲੋ ਦੇ ਨਾਲ ਕੰਟਰਾਸਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਗ੍ਰੀਨ ਕਲਰ ਦੇ ਵਿੱਚ ਸੂਟ ਹੈ। ਫਰੰਟ ਲੁੱਕ ਆ ਗਈ, ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਹੈ। 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਨਾਲ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਪੂਰੇ 2.5 ਮੀਟਰ ਦਾ ਦੁਪੱਟਾ ਔਰਗੈਂਜ਼ਾ ਦਾ। ਬਰੀਕ ਲੇਸ ਦੀ ਫਿਨਿਸ਼ਿੰਗ ਹੈ ਜੀ, ਨਾਲ ਲੇਸ ਲੱਗੀ ਹੋਈ ਹੈ ਦੁਪੱਟੇ ਤੇ, ਸੇਮ ਕਲਰ ਦੀ ਲੇਸ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਸਰਦਾਰੀ ਸੂਟ ਹੈ, ਪੂਰਾ ਖੁੱਲਾ ਫੈਬਰਿਕ ਹੈ, ਰਾਮਟੈਕਸ ਬ੍ਰਾਂਡ ਦਾ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਗਾਜਰੀ ਕਲਰ ਹੈ। ਸੇਮ ਦੇ ਵਿੱਚ ਪਿੰਕ ਗਾਜਰੀ ਕਲਰ ਹੈ। ਕਲਰ ਬੜਾ ਪਿਆਰਾ ਹੈ ਸੂਟ ਦਾ, ਗਾਜਰੀ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੇ ਘੇਰੇ ਤੇ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਘੇਰੇ ਤੇ। ਇਹ ਫਰੰਟ ਲੁੱਕ ਆ ਜਾਣੀ ਹੈ, ਬੈਕ ਪੱਲੇ ਤੇ ਪ੍ਰਿੰਟਿੰਗ ਆ ਜਾਣੀ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਰਹੂਗੀ। ਔਰਗੈਂਜ਼ਾ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਮੋਰ ਪੰਖੀ ਕਲਰ ਹੈ, ਫਰੋਜ਼ੀ ਡਾਰਕ ਵਾਲਾ ਫਰੋਜ਼ੀ ਮੋਰ ਪੰਖੀ ਕਲਰ, ਬਲੂ ਮੋਰ ਪੰਖੀ ਕਲਰ ਹੈ। ਪ੍ਰਿੰਟ ਦੇਖੋ ਇਹਦਾ ਵੀ ਬੜਾ ਪਿਆਰਾ, ਫਲਾਵਰ ਦੀ ਪ੍ਰਿੰਟਿੰਗ ਹੈ ਜੀ ਸ਼ਰਟ ਦੇ ਵਿੱਚ, ਬਹੁਤ ਪਿਆਰੀ। ਇਹ ਫਰੰਟ ਲੁੱਕ ਆ ਜਾਣੀ ਸ਼ਰਟ ਦੀ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਘੇਰੇ ਤੇ। ਕਰੇਪ ਦੀ 3 ਮੀਟਰ ਦੀ ਬਾਟਮ ਰਹੂਗੀ ਨਾਲ। ਨੀਚੇ ਦੇਖ ਲਓ, ਟੇਢਾ ਤਾਂ ਨਹੀਂ ਹੈਗਾ। ਤੇ ਨਾਲ ਔਰਗੈਂਜ਼ਾ ਦਾ ਦੁਪੱਟਾ, ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਕਿੰਨਾ ਪਿਆਰਾ, 3200 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਮੈਰੂਨ ਕਲਰ ਦੇ ਵਿੱਚ ਹੈ ਜੀ, ਜਿਹੜਾ ਕਾਲਸ ਤੇ ਮੈਰੂਨ ਕਲਰ ਹੁੰਦਾ।
ਇਹ ਲੁੱਕ ਆ ਗਈ ਸ਼ਰਟ ਦੀ, ਬਹੁਤ ਪਿਆਰਾ ਬਰੀਕ ਪ੍ਰਿੰਟ ਤੇ ਘੇਰੇ ਤੇ ਸਾਰਾ ਹੈਂਡ ਵਰਕ ਹੋਇਆ, ਸਾਰਾ ਹੱਥ ਦਾ ਕੰਮ ਹੋਇਆ ਘੇਰੇ ਤੇ। ਕਰੇਪ ਦੀ 3 ਮੀਟਰ ਦੀ ਬਾਟਮ ਨਾਲ। ਤੇ ਨਾਲ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਆ ਗਿਆ। ਦੇਖੋ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ 3200 ਪ੍ਰਾਈਸ ਹੈ ਜੀ। ਇਹ ਮੈਂ ਆਰਾਮਟੈਕਸ ਬ੍ਰਾਂਡ ਦੇ ਔਰਗੈਂਜ਼ਾ ਦੇ ਹੈਂਡ ਵਰਕ ਦੇ ਵਿੱਚ ਸੂਟ ਦਿਖਾਏ ਆ ਤੁਹਾਨੂੰ 3200 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਏ, ਬਹੁਤ ਸੋਹਣੇ ਔਰਗੈਂਜ਼ਾ ਦੇ ਹੀ ਰਹਿਣਗੇ, ਵਰਕ ਵਾਲੇ, ਡਬਲ ਕਲਰ ਦੇ ਵਿੱਚ ਰਹਿਣਗੇ ਸੂਟ ਤੇ ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਰਹੂਗਾ ਜੀ ਇਹਦੇ ਨਾਲ, ਸੂਟਾਂ ਦੇ ਨਾਲ। ਸ਼ਰਟ ਦੀ ਲਾਈਨਿੰਗ ਤੇ ਬਾਟਮ ਤੇ ਦੁਪੱਟਾ ਹੋ ਗਿਆ। ਇੱਥੇ ਤੋਂ ਵੀ ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ। ਬਾਕੀ ਪੂਰਾ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ। ਬੜਾ ਸੋਹਣਾ ਪਿੰਕ ਤੇ ਗ੍ਰੇ, ਪੀਚ ਤੇ ਗ੍ਰੇ ਦਾ ਕੰਟਰਾਸਟ ਹੈ ਸੂਟ ਦਾ। ਔਰਗੈਂਜ਼ਾ ਦੀ ਸ਼ਰਟ ਹੈ, ਐਵੇਂ ਨੈਕ ਤੇ ਵਰਕ ਆ ਜਾਣਾ। ਦੇਖੋ ਕਿੰਨਾ ਪਿਆਰਾ ਨੈਕ ਤੇ ਵਰਕ ਹੈ ਤੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ ਵਰਕ ਘੇਰੇ ਤੇ ਹੈ। ਇਹ ਬੈਕ ਪੱਲੇ ਤੇ ਆ ਜਾਣਾ ਵਰਕ, ਬੈਕ ਤੇ ਆ ਜਾਣਾ ਵਰਕ। ਤੇ ਇਹ ਫਰੰਟ ਆ ਗਈ ਤੇ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ ਨਾਲ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਸਾਈਡਾਂ ਪਿੰਕ ਕਲਰ ਦੀਆਂ, ਸੈਂਟਰ 'ਚ ਔਰਗੈਂਜ਼ਾ ਲਗਾ ਕੇ ਸਾਰਾ ਵਰਕ ਕੀਤਾ ਹੋਇਆ। ਦੇਖੋ ਗ੍ਰੇ ਕਲਰ ਦੀ ਸਾਰੇ ਦੁਪੱਟੇ ਦੇ ਵਿੱਚ ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਕਿੰਨਾ ਪਿਆਰਾ ਸੂਟ ਹੈ। ਜਦੋਂ ਸੂਟ ਬਣਨਾ ਇਹ ਲੁੱਕ ਆਣੀ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਵਰਕ ਬਹੁਤ ਪਿਆਰਾ, ਫਰੰਟ ਬੈਕ ਘੇਰੇ ਤੇ ਦੋਨਾਂ ਤੇ ਵਰਕ ਹੈ, ਗਲੇ ਤੇ ਵਰਕ ਹੈ ਤੇ ਪੂਰੇ ਦੁਪੱਟੇ ਤੇ ਵਰਕ ਹੈ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੇ ਆ। ਬਹੁਤ ਪਿਆਰਾ ਬਲੂ ਤੇ ਗ੍ਰੇ ਦਾ ਕੰਟਰਾਸਟ, ਗ੍ਰੇ ਤੇ ਬਲੂ ਦਾ ਕੰਟਰਾਸਟ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਨੈਕ ਤੇ ਵਰਕ ਹੈ ਬੜਾ ਪਿਆਰਾ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਬੈਕ ਪੱਲੇ ਤੇ ਵੀ ਸੇਮ ਵਰਕ ਹੈ, ਬੈਕ ਤੇ ਆ ਗਿਆ ਵਰਕ।
ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ, ਨਾਲ ਸ਼ਰਟ ਦੀ ਲਾਈਨਿੰਗ ਤੇ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਬਹੁਤ ਪਿਆਰਾ ਵਰਕ ਦੁਪੱਟੇ ਤੇ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ, ਸੋਹਣਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸੂਟ 3500 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਰਹਿਣਾ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਕਲਰ ਯੈਲੋ ਤੇ ਲਾਈਟ ਗ੍ਰੀਨ ਜਾਂ ਤੇ ਯੈਲੋ ਦਾ ਕੰਟਰਾਸਟ ਹੈ ਜੀ ਸੂਟ ਦਾ। ਇਹ ਆ ਗਈ ਸ਼ਰਟ, ਨੈਕ ਤੇ ਵਰਕ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਬੈਕ ਪੱਲੇ ਤੇ ਵੀ ਸੇਮ ਵਰਕ ਹੈ, ਬੈਕ ਤੇ ਆ ਗਿਆ ਵਰਕ। ਇਹ ਫਰੰਟ ਲੁੱਕ ਆ ਜਾਣੀ। ਲਾਈਟ ਗ੍ਰੀਨ ਤੇ ਯੈਲੋ ਦਾ ਕੰਬੀਨੇਸ਼ਨ ਹੈ ਸੂਟ ਦਾ। ਤੇ ਨਾਲ ਪਿਓਰ ਮਸਲੀਨ ਦਾ ਫੈਬਰਿਕ 5 ਮੀਟਰ ਦਾ, ਸ਼ਰਟ ਦੀ ਲਾਈਨਿੰਗ ਤੇ ਬਾਟਮ, ਤੇ ਇਹ ਹੈਗਾ ਇਸ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਹੈ, ਕੰਬੀਨੇਸ਼ਨ ਬਹੁਤ ਪਿਆਰਾ ਹੈ ਸੂਟ ਦਾ। ਇਹ ਲੁੱਕ ਆ ਜਾਣੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਸੂਟ ਹੈ। 3500 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਰਹਿਣਾ ਇਹ ਵਾਲਾ ਸੂਟ। ਇਹ ਲੁੱਕ ਆਣੀ ਹੈ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਤੇ ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਮਜੰਟਾ ਤੇ ਪਿੰਕ ਦਾ ਕੰਟਰਾਸਟ ਹੈ। ਮਜੰਟਾ ਕਲਰ ਦਾ ਫੈਬਰਿਕ ਨਾਲ ਬਹੁਤ ਸੋਹਣਾ ਕਲਰ। ਇਹ ਲੁੱਕ ਆ ਜਾਣੀ ਹੈ। ਨੈਕ ਤੇ ਵਰਕ ਆ ਗਿਆ, ਸਾਰੇ ਘੇਰੇ ਤੇ ਵਰਕ ਹੈ। ਇਹ ਬੈਕ ਪੱਲੇ ਤੇ ਆ ਗਿਆ ਵਰਕ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਨਾਲ ਪਿਓਰ ਮਸਲੀਨ ਦਾ 5 ਮੀਟਰ ਦਾ ਫੈਬਰਿਕ ਹੈ, ਸ਼ਰਟ ਦੀ ਲਾਈਨਿੰਗ ਤੇ ਬਾਟਮ, ਤੇ ਇਹ ਹੈਗਾ ਇਸ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਹੈ, ਪੂਰਾ ਹੈਵੀ ਵਰਕ ਹੋਇਆ ਜੀ ਦੁਪੱਟੇ ਤੇ ਵੀ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ।
3500 ਪ੍ਰਾਈਸ ਹੈ। 3500 ਪ੍ਰਾਈਸ ਦੇ ਨਾਲ ਮੈਂ ਇਹ ਵਾਲੇ ਸੂਟ ਦਿਖਾਏ ਆ ਤੁਹਾਨੂੰ। ਪਹਿਲਾਂ ਜਿਹੜੇ ਦਿਖਾਏ ਸੀ ਰਾਮਟੈਕਸ ਬ੍ਰਾਂਡ ਦੇ, ਉਹ ਵਾਲਿਆਂ ਦਾ 3200 ਪ੍ਰਾਈਸ ਸੀ, ਇਹਨਾਂ ਦਾ ਹੈਗਾ 3500 ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.